ਹਾਂਜੀ, ਜਿੰਨੇ ਵੀ ਮੇਰੇ ਵੀਰ ਭਰਾ ਮੇਰੀ ਵੀਡੀਓ ਦੇਖ ਰਹੇ ਹਨ, ਪਹਿਲਾਂ ਤਾਂ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮੈਂ Sahil Enterprises Jagraon ਤੋਂ। ਆਪਾਂ ਤੁਹਾਡੇ ਲਈ ਬਹੁਤ ਹੀ ਮਸ਼ਹੂਰ Alec ਕੰਪਨੀ, ਜੋ ਕਿ ਦੁਬਈ ਵਿੱਚ ਹੈ, ਉਸ ਦੀ 30 ਨਵੰਬਰ ਨੂੰ ਇੰਟਰਵਿਊ ਜਲੰਧਰ ਵਿਖੇ ਕਰਵਾ ਰਹੇ ਹਾਂ। ਇਸ ਵਿੱਚ ਆਪਾਂ ਨੂੰ ਸਿਕਿਉਰਿਟੀ ਗਾਰਡ ਲੜਕਿਆਂ ਦੀ ਜ਼ਰੂਰਤ ਹੈ, ਜਿਸ ਦੀ ਤੁਹਾਨੂੰ ਸੈਲਰੀ ਕੰਪਨੀ ਵੱਲੋਂ 1885 ਦਰਾਮ ਤੋਂ ਲੈ ਕੇ 2035 ਦਰਾਮ ਤੱਕ ਮਿਲੇਗੀ। ਇਸ ਵਿੱਚ ਤੁਹਾਨੂੰ ਨਾਰਮਲ ਇੰਗਲਿਸ਼ ਬੋਲਣੀ ਆਉਣੀ ਚਾਹੀਦੀ ਹੈ। ਤੁਸੀਂ ਘੱਟੋ ਘੱਟ 10ਵੀਂ ਪਾਸ ਹੋਣੇ ਚਾਹੀਦੇ ਹੋ ਤੇ ਤੁਹਾਡਾ ਕੱਦ ਘੱਟੋ ਘੱਟ 5 ਫੁੱਟ ਤੱਕ ਹੋਣਾ ਚਾਹੀਦਾ ਹੈ। ਇੱਕ ਮੇਰੇ ਵੀਰਾਂ ਲਈ ਹੋਰ ਖੁਸ਼ੀ ਦੀ ਗੱਲ, ਇਸ ਵਿੱਚ ਪੱਗ ਵਾਲੇ ਵੀਰ ਅਤੇ ਟੈਟੂ ਵਾਲੇ ਵੀਰ ਵੀ ਅਪਲਾਈ ਕਰ ਸਕਦੇ ਹਨ। ਅਗਰ ਤੁਸੀਂ ਵੀ ਇੰਟਰਵਿਊ ਦੇਣਾ ਚਾਹੁੰਦੇ ਹੋ, ਸਿਕਿਉਰਿਟੀ ਗਾਰਡ ਵਿੱਚ ਦੁਬਈ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਆਪਣਾ ਨਾਮ ਪਤਾ ਲਿਖਵਾ ਸਕਦੇ ਹੋ। ਅਗਰ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਹੇਠ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਜੀ।